ਸਾਵਧਾਨ, ਸਾਵਧਾਨ, ਸਾਵਧਾਨ! ਸੀਸੀ ਕੈਮਰਿਆਂ ਵਿੱਚ ਵੇਖੋ ਕੀ ਕੀ ਹੋ ਰਿਹਾ ਕੈਦ, ਔਰ ਕੈਦ ਤੋਂ ਬਾਅਦ ਸਾਡੀ ਇੱਕ ਇੱਕ ਹਰਕਤ ਜਿਹੜੀ ਹੈ ਉਸ ਦੇ ਉੱਪਰ ਨਜ਼ਰ ਰੱਖੀ ਹੁੰਦੀ ਹੈ ਸੀਸੀ ਕੈਮਰਿਆਂ ਨੇ। ਔਰ ਜਦੋਂ ਗੇਟ ਦੇ ਉੱਪਰ ਚੈਕਿੰਗ ਹੁੰਦੀ ਹੈ ਫਿਰ ਕੀ ਹੁੰਦਾ ਹੈ, ਵੇਖਣਾ ਪੂਰੇ ਦਾ ਪੂਰਾ ਐਪੀਸੋਡ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਸਟਾਰਟਿੰਗ ਦੇ ਵਿੱਚ ਮੈਂ ਤਿੰਨ ਸ਼ਬਦ ਬੋਲੇ ਸੀ, ਸਾਵਧਾਨ, ਸਾਵਧਾਨ ਤੇ ਸਾਵਧਾਨ। ਅਕਸਰ ਕੀ ਹੁੰਦਾ ਹੈ ਕਿ ਆਪਾਂ ਆਪਣੇ ਬੱਚਿਆਂ ਦੇ ਨਾਲ ਬਹੁਤ ਵੱਡੇ ਮਾਲ ਦੇ ਵਿੱਚ ਜਾਂ ਕਹਿ ਸਕਦੇ ਹਾਂ ਕਿ ਕਿਸੇ ਮਤਲਬ ਸ਼ਾਪ ਦੇ ਵਿੱਚ ਜਾਂਦੇ ਹਾਂ, ਲੇਕਿਨ ਸ਼ਾਪ ਦੇ ਵਿੱਚ ਅੱਜ ਕੱਲ੍ਹ ਕੀ ਹੈ ਕਿ ਸਾਨੂੰ ਜੋ ਜੋ ਚੀਜ਼ ਚਾਹੀਦੀ ਹੈ ਅਸੀਂ ਖੁਦ ਚੂਜ਼ ਕਰਨੀ ਹੈ ਔਰ ਉਸ ਨੂੰ ਟਰਾਲੀ ਦੇ ਵਿੱਚ ਰੱਖ ਲੈਣਾ ਹੈ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੁੰਦੀਆਂ, ਤੁਸੀਂ ਵੇਖਦੇ ਹੋ ਕਿ ਕੁਝ ਲੋਕ ਜਿਨ੍ਹਾਂ ਦੇ ਵਿੱਚ ਔਰਤਾਂ ਵੀ ਨੇ, ਔਰਤਾਂ ਸਾੜੀ ਦਾ ਕਿਸ ਤਰ੍ਹਾਂ ਨਜਾਇਜ਼ ਫਾਇਦਾ ਲੈਂਦੀਆਂ ਨੇ, ਕਿਉਂਕਿ ਸਾੜੀ ਦੇ ਵਿੱਚ ਉਹਨਾਂ ਨੇ ਕਿਤੇ ਨਾ ਕਿਤੇ ਪੌਕਟਾਂ ਵਾਲੇ, ਇੱਕ ਜੇਬਾਂ ਵਾਲੇ, ਮਤਲਬ ਕੁਛ ਨਾ ਕੁਛ ਅਜਿਹੇ ਕੱਪੜੇ ਪਾਏ ਹੁੰਦੇ ਆ ਜਿਸ ਦੇ ਵਿੱਚ ਪੂਰੇ ਦਾ ਪੂਰਾ ਸਮਾਨ ਜਿਹੜਾ ਹੈ ਉਹ ਛੁਪਾ ਲੈਂਦੀਆਂ ਨੇ। ਔਰ ਜੇ ਤਾਂ ਉਹ ਚੈਕਿੰਗ ਵਾਲਾ ਸੀਰੀਅਸ ਹੋ ਗਿਆ, ਉਸਨੇ ਅੱਛੀ ਤਰ੍ਹਾਂ ਚੈਕਿੰਗ ਕੀਤੀ ਤਾਂ ਫਿਰ ਉਹ ਫਸ ਜਾਂਦੀਆਂ ਨੇ, ਨਹੀਂ ਤਾਂ ਫਿਰ ਕੈਮਰੇ ਦੇ ਸਾਹਮਣੇ ਹੀ ਉਹਨਾਂ ਦੇ ਕੋਲੋਂ ਸਮਾਨ ਬਾਹਰ ਕਢਵਾਉਂਦੇ ਨੇ। ਤੁਸੀਂ ਦੇਖੋ ਕਿ ਉਹਨਾਂ ਦਾ ਚਿਹਰਾ ਵੀ ਦਿਖਾਇਆ ਜਾਂਦਾ ਹੈ, ਸਾਰਾ ਕੁਝ ਮਤਲਬ ਸਾਫ਼-ਸਾਫ਼ ਟੀਵੀ ਤੇ ਨਜ਼ਰ ਆਉਂਦਾ ਹੈ, ਲੇਕਿਨ ਕੀ ਉਹ ਮੁਹੱਲੇ ਦੇ ਵਿੱਚ ਰਹਿਣ ਦੇ ਕਾਬਲ ਹੈ? ਸੋ ਇਸ ਕਰਕੇ ਦੋਸਤੋ, ਜਦੋਂ ਕਿਸੇ ਵੀ ਮਾਲ ਦੇ ਵਿੱਚ ਤੁਸੀਂ ਜਾਂਦੇ ਹੋ, ਤੁਹਾਡੇ ਨਾਲ ਬੱਚੇ ਵੀ ਹੁੰਦੇ ਨੇ, ਤੁਸੀਂ ਆਪਣੇ ਤੇ ਵੀ ਨਜ਼ਰ ਰੱਖਣੀ ਹੈ ਤੇ ਬੱਚਿਆਂ ਤੇ ਵੀ ਨਜ਼ਰ ਰੱਖਣੀ, ਕਿਉਂਕਿ ਬੱਚੇ ਨੇ ਉਹ ਗਲਤੀਆਂ ਕਰਦੇ ਨੇ, ਉਹਨਾਂ ਨੂੰ ਕੁਝ ਨਹੀਂ ਪਤਾ ਹੈ, ਉਹ ਗਲਤੀਆਂ ਕਰ ਜਾਂਦੇ ਨੇ। ਲੇਕਿਨ ਜਦੋਂ ਵੱਡਾ ਗਲਤੀ ਕਰਦਾ ਹੈ, ਸੋਚ ਸਮਝ ਵਾਲਾ ਇਨਸਾਨ ਗਲਤੀ ਕਰਦਾ ਹੈ, ਤਾਂ ਉਸ ਵੇਲੇ ਕਿਤੇ ਨਾ ਕਿਤੇ ਪ੍ਰੋਬਲਮ ਜਿਹੜੀ ਹੈ ਉਹ ਆਉਂਦੀ ਹੈ। ਹੁਣ ਦੇਖੋ, ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਸ ਵੀਡੀਓ ਦੇ ਵਿੱਚ ਮਤਲਬ ਮਾਂ-ਬਾਪ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਇੱਕ ਬੱਚੇ ਨੇ ਕੀ ਕੀਤਾ ਕਿ ਟੌਫੀਆਂ ਵਾਲਾ ਪੈਕਟ ਜਿਹੜਾ ਚੁੱਕ ਲਿਆ। ਬੱਚੇ ਨੂੰ ਹੁਣ ਕੀ ਪਤਾ ਹੈ, ਲੇਕਿਨ ਉਹ ਕੈਮਰੇ ਦੇ ਵਿੱਚ ਪੂਰੀ ਤਰ੍ਹਾਂ ਕੈਦ ਹੋ ਗਿਆ। ਜਦੋਂ ਕੈਮਰੇ ਦੇ ਵਿੱਚ ਕੈਦ ਹੋਇਆ ਤਾਂ ਫਿਰ ਪਤਾ ਲੱਗਾ ਕਿ ਇਹ ਬੱਚੇ ਦੇ ਅਣਜਾਣ ਪੁਣੇ ਦੇ ਵਿੱਚ ਹੀ ਇਹ ਸਾਰੀ ਗਲਤੀ ਹੋਈ ਹੈ, ਅਦਰਵਾਈਜ਼ ਕੋਈ ਵੀ ਇਸ ਦੇ ਵਿੱਚ ਨਹੀਂ ਹੈ। ਸੋ ਇਸ ਕਰਕੇ ਤੁਸੀਂ ਕਿਸੇ ਵੀ ਮਾਲ ਵਿੱਚ ਜਾਂਦੇ ਹੋ, ਕਿਸੇ ਵੀ ਸ਼ਾਪ ਤੇ ਜਾਂਦੇ ਹੋ, ਕਿਸੇ ਵੀ ਰੈਸਟੋਰੈਂਟ ਤੇ ਜਾਂਦੇ ਹੋ, ਤਾਂ ਭਾਈ ਤੁਹਾਡੀ ਇੱਕ ਇੱਕ ਹਰਕਤ ਨੂੰ, ਇੱਕ ਇੱਕ ਹਰਕਤ ਨੂੰ ਜਿਹੜੇ ਸੀਸੀ ਕੈਮਰੇ ਲੱਗੇ ਐ ਉਹ ਵਾਚ ਕਰ ਰਹੇ ਆ। ਇੱਕ ਇੱਕ ਹਰਕਤ ਨੂੰ ਬੜੀ ਇਮਾਨਦਾਰੀ ਨਾਲ ਜਾਇਆ ਕਰੋ, ਕਿਉਂਕਿ ਜਦੋਂ ਦਿਲ ਦੇ ਵਿੱਚ ਕਈ ਤਰ੍ਹਾਂ ਦੇ ਉਹ ਹੋਣ ਤਾਂ ਉਸ ਵੇਲਾ ਹੁੰਦਾ ਹੈ। ਸੋ ਅੱਜ ਗਲੀ ਮੁਹੱਲੇ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਸੀਸੀ ਕੈਮਰੇ ਲੱਗੇ ਨੇ। ਔਰ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਹ ਸਾਰਾ ਹੀ ਸੀਸੀ ਕੈਮਰਿਆਂ ਦੇ ਕਰਕੇ ਮਤਲਬ ਉਹ ਬੰਦਿਆਂ ਤੱਕ ਪਹੁੰਚਿਆ ਜਾ ਰਿਹਾ। ਉਹ ਬੰਦੇ ਨੇ ਕਿੰਨੀ ਦੇਰ ਤੱਕ ਉੱਥੇ ਪਾਰਕਿੰਗ ਵਿੱਚ ਗੱਡੀ ਰੱਖੀ, ਗੱਡੀ ਦੇ ਵਿੱਚ ਉਹ ਬੈਠਾ ਰਿਹਾ, ਉਹ ਕੈਮਰੇ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ। ਫਿਰ ਉਹਨੇ ਗੱਡੀ ਕੱਢੀ, ਕਿਸ ਰੂਟ ਤੋਂ ਲੈ ਕੇ ਗਿਆ ਹੈ। ਇਹ ਸਾਰਾ ਹੀ ਕੁਝ ਜਿਹੜਾ ਦੇਖੋ CCTV ਆਉਣ ਦੇ ਨਾਲ ਥੋੜੀ ਜਿਹੀ ਮਤਲਬ ਜਾਗਰੂਕਤਾ ਤੇ ਵਧੀ ਹੈ ਕਿ ਭਾਈ ਇਹ ਕੰਮ ਕਰਾਂਗੇ ਤਾਂ, ਪਰ ਬਹੁਤ ਸਾਰੇ ਅਜਿਹੇ ਢੀਠ ਲੋਕ ਹੁੰਦੇ ਨੇ, ਉਹਨਾਂ ਨੂੰ ਸੀਸੀ ਕੈਮਰਿਆਂ ਦੀ ਵੀ ਪਰਵਾਹ ਨਹੀਂ ਹੁੰਦੀ, ਉਹ ਫਿਰ ਵੀ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇ ਹੀ ਦਿੰਦੇ ਨੇ। ਸੋ ਇਸ ਕਰਕੇ ਦੋਸਤੋ, ਅੱਜ ਦਾ ਟਾਈਟਲ ਹੈ ਕਿ ਸੀਸੀ ਕੈਮਰੇ ਦੇ ਵਿੱਚ ਇੰਨਾ ਕੁਝ ਕੈਦ ਹੋ ਰਿਹਾ, ਇੰਨਾ ਕੁਝ ਕੈਦ ਹੋ ਰਿਹਾ ਹੈ ਕਿ ਮਤਲਬ ਉਹਨਾਂ ਦੀ ਇੱਕ ਇੱਕ ਚਲਾਕੀ ਜਿਹੜੀ ਹੈ ਉਹ ਜਦੋਂ ਪਕੜੀ ਜਾਂਦੀ ਹੈ ਤਾਂ ਫਿਰ ਉਹ ਸ਼ਰਮਿੰਦਗੀ ਦਾ ਕਾਰਨ ਬਣਦੀ ਹੈ। ਸੋ ਇਸ ਕਰਕੇ ਇਹ ਜਾਗਰੂਕਤਾ ਦੇ ਪ੍ਰਤੀ ਐਪੀਸੋਡ ਕੀਤਾ ਗਿਆ ਹੈ। ਤੁਹਾਡੇ ਨਾਲ ਬੱਚੇ ਵੀ ਹੁੰਦੇ ਨੇ, ਬਜ਼ੁਰਗ ਵੀ ਹੁੰਦੇ ਨੇ, ਵੇਖਣਾ ਕਿਤੇ ਅਜਿਹੀ ਕੋਈ ਗਲਤੀ ਨਾ ਕਰ ਬੈਠਣਾ ਜਿਸ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਜੁੜੀਆਂ ਰਹੋ POSU-NAMA ਚੈਨਲ ਦੇ ਨਾਲ।